ਆ ਨਸ਼ਿਆਂ ਦੇ ਖਿਲਾਫ। ਤਾਂ ਆਪਣੇ ਕੋਲ ਪ੍ਰਸਿੱਧ ਸ਼ਖਸੀਅਤਾਂ ਪਹੁੰਚੀਆਂ ਨੇ ਜੀ ਆਪਣੇ ਕੋਲ, ਗਾਇਸ ਸੁਰਿੰਦਰ ਮੁਸ਼ਕਾਬਾਦ ਜੀ ਤੇ ਆਪਣੇ ਵੀਰ ਵਿਕਰਮਜੀਤ ਸਿੰਘ ਜੀ ਰੰਧਾਵਾ ਜੀ।
ਵਿਕਰਮਜੀਤ
ਇਹ ਤੁਹਾਨੂੰ ਅੱਜ ਗਾਈਡ ਕਰਨਗੇ ਥੋੜਾ ਨਸ਼ਿਆਂ ਦੇ ਵਿਰੁੱਧ ਤੇ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬੱਚਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਕਾਇਮ ਹੋ? ਲੜਾਈ ਆਪਾਂ ਕਹਿੰਦੇ ਨਸ਼ਿਆਂ ਦੇ ਖਿਲਾਫ ਅੱਜ ਆਪਾਂ ਨੇ ਵੀ ਆਪਣੀ ਇੱਕ ਯੋਗਦਾਨ ਪਾਉਣਾ। ਇਹ ਆਹ ਕਿਲੋਮੀਟਰ ਚੱਲ ਕੇ ਯੋਗਦਾਨ ਪੈ ਜੂ? ਹੈ ਨਹੀਂ ਪੈਣਾ ਨਾ, ਫਿਰ ਕਿਵੇਂ ਪਊਗਾ? ਜਦੋਂ ਆਪਾਂ ਕੰਮ ਕਰਾਂਗੇ, ਜਦੋਂ ਆਪਾਂ ਕੰਮ ਕਰਾਂਗੇ ਤੇ ਜਦੋਂ ਆਪਾਂ ਇਹਦੇ ਨਾ ਤਾਂ ਆਪ ਕਰਾਂਗੇ ਤੇ ਨਾ ਆਪਣੇ ਆਲੇ ਦੁਆਲੇ ਕਿਸੇ ਨੂੰ ਕਰਨ ਦਿਆਂਗੇ, ਜਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਤਾਂ ਖਾਸ ਕਰਕੇ ਜਿਹੜੇ ਸਾਡੇ ਨਜ਼ਦੀਕੀ ਨੇ।
ਨਸ਼ੇ ਛੱਡ ਦਾਂਗੇ।
ਤੁਹਾਨੂੰ ਇਸ ਗੱਲ ਦਾ ਤਾਂ ਪਤਾ ਹੋਣਾ ਵੀ ਜਿਹੜਾ ਨਸ਼ਾ ਉਹ ਵੱਧਦਾ ਕਿਵੇਂ ਤੇ ਲੱਗਦਾ ਕਿਵੇਂ ਆ ਨਸ਼ਾ। ਸਭ ਤੋਂ ਵੱਧ ਨਸ਼ਾ ਲੱਗਦਾ ਸੰਗਤ ਦੇ ਨਾਲ। ਜਿਸ ਬੰਦੇ ਦੀ ਸੰਗਤ ਮਾੜੀ, ਉਹਦੇ ਯਾਰ ਮਾੜੇ, ਜਿਹੜੇ ਉਹਨੂੰ ਇੱਕ ਦੂਜੇ ਨੂੰ ਨਸ਼ਾ ਦਿੰਦੇ ਨੇ, ਉਹ ਯਾਰ ਯਾਰੀ ਖਾਤਰ ਤੂੰ ਪੀਣਾ ਪੈਣਾ, ਤੈਨੂੰ ਮੇਰੇ ਨਾਲ ਲਾਉਣਾ ਪੈਣਾ, ਇੱਕ ਘੁੱਟ ਤਾਂ ਲਾ ਲਾ, ਕੋਈ ਨਹੀਂ ਫਰਕ ਪੈਂਦੀ, ਅਸੀਂ ਵੀ ਤਾਂ ਪੀਂਦੇ ਹਾਂ, ਸਾਨੂੰ ਕੀ ਫਰਕ ਪੈ ਗਿਆ। ਸਭ ਤੋਂ ਵੱਧ ਲਾਉਂਦਾ। ਇਹਦਾ ਮਤਲਬ ਕੱਲ ਨੂੰ ਆਉਣ ਵਾਲੇ ਦਿਨਾਂ 'ਚ ਸੰਗਤ ਚੇਂਜ ਕਰਨੀ ਹੈ। ਸੰਗਤ ਦਾ ਮਤਲਬ ਯਾਰ ਨਹੀਂ ਛੱਡਣੇ, ਜਿਹੜੇ ਯਾਰ ਲਾਉਂਦੇ ਨੇ ਉਹਨਾਂ ਨੂੰ ਹਟਾਉਣਾ। ਮੇਰੇ ਇੱਕ ਸ਼ਾਰਟ ਫਿਲਮ ਆ ਤੇ ਮੈਂ ਸ਼ਾਰਟ ਫਿਲਮ ਦੇ ਵਿੱਚ ਮੇਰੀਆਂ, ਮੈਂ ਤੁਹਾਨੂੰ ਸ਼ਾਇਦ ਮੇਰੇ ਬਾਰੇ ਪਤਾ ਕੋਈ ਕਿਸੇ ਨੂੰ? ਦੇਖਿਆ ਤੁਸੀਂ ਮੈਨੂੰ? ਚਲੋ, ਮੇਰੀਆਂ ਹੁਣ ਤੱਕ 60 ਪੰਜਾਬੀ ਫਿਲਮਾਂ ਆਈਆਂ ਨੇ। ਇਸ ਟਾਈਮ ਸਿਨੇਮੇ ਦੇ ਵਿੱਚ ਡਾਕੂਆਂ ਦਾ ਮੁੰਡਾ 3 ਚੱਲਦੀ ਆ, ਜਿਹਦੇ ਵਿੱਚ ਉਹਦੇ ਪਿਤਾ ਦਾ ਰੋਲ ਦੇਵ ਕਰੋੜ ਦੇ ਦਾ ਮੈਂ ਹੀ ਕੀਤਾ ਸੀਗਾ। ਤੇ ਮੂਸਾ ਜੱਟ ਫਿਲਮ ਸਾਰਿਆਂ ਨੇ ਦੇਖੀ ਆ?
Yes sir.
ਉਹ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਰੋਲ ਵੀ ਮੈਂ ਹੀ ਕੀਤਾ ਸੀਗਾ। ਤੇ ਉਸ ਤੋਂ ਬਿਨਾਂ ਚਾਹੇ ਆਪਾਂ ਸੁੱਖਾ ਕਾਹਲਵਾਂ ਜਾਂ ਹੋਰ ਫਿਲਮਾਂ ਨੇ, ਬਹੁਤ ਸਾਰੀਆਂ ਫਿਲਮਾਂ ਕਰੀਆਂ। ਜੇ ਗਾਣੇ ਜਾਂ ਦੂਜੀਆਂ ਸ਼ਾਰਟ ਫਿਲਮਾਂ ਦੇਖेंਗੇ ਉਹ ਤਾਂ ਉਹਨਾਂ ਦੀ ਤਾਂ ਗਿਣਤੀ ਉਹ ਨਹੀਂ ਹੈਗੀ ਜਿਹੜੀ ਮੈਂ ਹੁਣ ਤੱਕ ਕਰ ਚੁੱਕਿਆ। ਉਹ ਮੇਰੀ ਇੱਕ ਸ਼ਾਰਟ ਫਿਲਮ ਆ ਕਿ ਇੱਕ ਮੁੰਡਾ ਕਿਸੇ ਸੱਥ ਦੇ ਵਿੱਚ ਮੁੰਡੇ ਦੇ ਨਾਲ ਬੈਠਾ ਜਿਹੜਾ ਕਿ ਪਿੰਡ ਦਾ ਸਭ ਤੋਂ ਵੱਧ ਨਸ਼ੇੜੀ ਆ। ਉਹਦਾ ਪਿਓ ਦੇਖ ਲੈਂਦਾ ਕਿ ਮੈਂ ਮੁੰਡੇ ਦੇ ਕੋਲ ਬੈਠਾ, ਉਹ ਜਾਂਦੀ ਸਾਰ ਆਪਣੇ ਮੁੰਡੇ ਤੇ ਚਪੇੜ ਮਾਰਦਾ, ਤੈਨੂੰ ਕਿੰਨੀ ਵਾਰੀ ਕਿਹਾ ਵੀ ਇਹ ਮਾੜੀ ਸੰਗਤ ਵਾਲਾ ਬੰਦਾ, ਇਹਦੇ ਨਾਲ ਨਾ ਬੈਠਿਆ ਕਰ, ਇਹ ਨਸ਼ੇੜੀ ਆ। ਉਹ ਮੁੰਡਾ ਜਵਾਬ ਦਿੰਦਾ ਇਹ ਗੱਲ ਦਾ, ਕਹਿੰਦਾ ਬਾਪੂ ਤੈਨੂੰ ਇਹ ਕਿਉਂ ਲੱਗਦਾ ਕਿ ਉਹ ਮੈਨੂੰ ਵਿਗਾੜ ਦੂ? ਇਹ ਕਿਉਂ ਨਹੀਂ ਭਰੋਸਾ ਹੈਗਾ ਕਿ ਮੈਂ ਆਪਣੇ ਨਾਲ ਦੇ ਸਾਥੀ ਨੂੰ ਸਵਾਰ ਦੂੰ, ਮੈਂ ਉਹਨੂੰ ਠੀਕ ਕਰ ਸਕਦਾ। ਅਸੀਂ ਹਮੇਸ਼ਾ ਇਸ ਗੱਲ ਦੇ ਉੱਤੇ ਜ਼ਿਆਦਾ ਜ਼ੋਰ ਦੇ ਰਹੇ ਹਾਂ ਕਿ ਯਾਰ ਸੰਗਤ ਬਦਲ ਦਿਓ ਤੇ ਬੰਦਾ ਨਾਲ ਦਾ ਆਪਣਾ ਸਾਥੀ ਆ। ਬਿਲਕੁਲ ਸੰਗਤ ਬਦਲ ਦਿਓ ਜੇ ਤੁਹਾਡਾ ਬੰਦਾ ਤੁਹਾਡੇ ਪ੍ਰਭਾਵ ਥੱਲੇ ਨਹੀਂ ਆਉਂਦਾ, ਪਰ ਤੁਸੀਂ ਉਹਦੇ ਪ੍ਰਭਾਵ ਥੱਲੇ ਨਹੀਂ ਆਉਣਾ ਜ਼ਿੰਦਗੀ 'ਚ। ਇੱਕ ਯਾਦ ਰੱਖ ਲਿਓ, ਮਾੜਾ ਬੰਦਾ ਮਾੜਾ ਬੰਦਾ, ਉਹਦੇ ਪ੍ਰਭਾਵ ਥੱਲੇ ਕਦੇ ਵੀ ਨਹੀਂ ਆਉਣਾ ਆਪਾਂ।
ਜੇ ਅਸੀਂ ਸੁਧਰ ਗਏ, ਆਹ 150-200 ਬੱਚਾ, ਚਲੋ ਤੁਸੀਂ ਤਾਂ ਹੈ ਹੀ ਫਿਟਨੈਸ ਦੇ ਆ, ਤੁਸੀਂ ਨੌਕਰੀਆਂ ਕਰਨੀਆਂ ਨੇ। ਕਈ ਵਾਰੀ ਬਾਈ ਚਾਂਸ ਕਿਸੇ ਨੂੰ ਨੌਕਰੀ ਨਹੀਂ ਮਿਲੀ, ਨਿਰਾਸ਼ ਹੋ ਜਾਂਦੇ ਆ, ਫਿਰ ਨਸ਼ੇ ਵਾਲੇ ਰਾਹ ਪੈ ਜਾਂਦੇ ਆ। ਸੋ ਕਹਿਣ ਦਾ ਭਾਵ ਆ, ਭਾਵੇਂ ਤੁਹਾਡਾ ਇੱਕ ਕਦਮ ਚੱਲਣਾ ਉੱਥੇ ਤੱਕ ਚੱਲਣਾ, ਪਰ ਤੁਹਾਨੂੰ ਇਹ ਯਾਦ ਰਹਿਣਾ ਕਦਮ ਕਿ ਮੈਂ ਇੱਕ ਦਿਨ ਐਸ ਰੈਲੀ ਦੇ ਵਿੱਚ ਵੀ ਸ਼ਾਮਲ ਹੋਇਆ ਸੀ। ਇਹ ਰੈਲੀ ਉਹ ਸੀ ਜਿਹੜੀ ਅਸੀਂ ਨਸ਼ਿਆਂ ਦੇ ਖਿਲਾਫ ਕੱਢੀ ਸੀ। ਇਹ ਤੁਹਾਡੀ ਮੂਵਮੈਂਟ, ਤੁਹਾਡੀ ਇਹ ਯਾਦ ਹਮੇਸ਼ਾ ਰਹਿਣੀ ਆ। ਔਰ ਕਦੇ ਵੀ ਤੁਹਾਨੂੰ ਕੋਈ ਬੰਦਾ ਨਸ਼ੇ ਲਈ ਗੱਲ ਕਰੇ, ਅਪਰੋਚ ਕਰੇ, ਅਫਸਰ ਹੋਵੇ, ਮੰਤਰੀ ਹੋਵੇ, ਸੰਤਰੀ ਹੋਵੇ, ਕੋਈ ਵੀ ਹੋਵੇ, ਪਰ ਤੁਸੀਂ ਆਹ ਦਿਨ ਯਾਦ ਰੱਖ ਲਿਓ, ਆਹ ਇੱਕ ਦਿਨ ਯਾਦ ਰੱਖ ਲਿਓ ਕਿ ਅਸੀਂ ਨਿਕਲੇ ਸੀਗੇ। ਸੋ ਮੇਰੀ ਇੱਕ ਬੇਨਤੀ, ਇਹ ਤਾਂ ਆਪਾਂ ਨਸ਼ੇ ਦੇ ਆ, ਔਰ ਦੂਜੀ ਚੀਜ਼ ਮੈਂ ਤੇ ਪ੍ਰੀਤਮ ਸਰ ਖੜੇ ਦੀ ਗੱਲ ਕਰ ਰਹੇ ਸੀ ਕਿ ਸਾਡੀ ਜ਼ਿੰਦਗੀ ਦਾ ਨਾ, ਆਮ ਜ਼ਿੰਦਗੀ, ਤੁਸੀਂ ਜਦੋਂ ਇੱਥੇ ਆਏ ਨੂੰ ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਨੂੰ? ਕਿਸੇ ਨੂੰ 15 ਦਿਨ, ਕਿਸੇ ਨੂੰ ਮਹੀਨਾ, ਕਿਸੇ ਨੂੰ 2 ਮਹੀਨੇ। ਉਹ ਤੋਂ ਪਹਿਲਾਂ ਦੀ ਜ਼ਿੰਦਗੀ ਨੋਟ ਕਰੋ ਤੇ ਹੁਣ ਦੀ ਜ਼ਿੰਦਗੀ ਨੋਟ ਕਰੋ। ਕੀ ਕਦੇ ਅਸੀਂ ਘਰੋਂ ਚੱਕ ਕੇ ਪਾਣੀ ਪੀਤਾ ਸੀ ਆਪ? ਸਾਡੀ ਮਾਂ ਪਾਣੀ ਦਿੰਦੀ ਸੀ, ਸਾਡੀ ਭੈਣ ਪਾਣੀ ਦਿੰਦੀ ਸੀ, ਅਸੀਂ ਬਿਸਤਰੇ 'ਚ ਉੱਠਦੇ ਸੀ, ਬਾਥਰੂਮ ਵੜ ਗਏ, ਨਿਕਲੇ, ਦੋਸਤਾਂ 'ਚ ਚਲੇ ਗਏ। ਆਹੀ ਜ਼ਿੰਦਗੀ ਸੀ। ਪੜ੍ਹਨ ਚਲੇ ਗਏ, ਕਾਲਜ ਚਲੇ ਗਏ, ਆਹ ਜ਼ਿੰਦਗੀ ਸੀਗੀ। ਪਰ ਇੱਥੇ ਆ ਕੇ ਤੁਸੀਂ ਆਪ ਆਪਣਾ ਸਾਰੇ ਕਾਰਜ ਕਰਦੇ ਹੋ ਤੇ ਇਹਦੇ ਵਿੱਚ ਤੁਹਾਨੂੰ ਆਨੰਦ ਮਿਲਦਾ ਕਿ ਨਹੀਂ ਮਿਲਦਾ? ਮਿਲਦਾ ਕਿ ਨਹੀਂ? ਕੁੜੀਆਂ ਤਾਂ ਚਲੋ ਇਹਨਾਂ ਨੂੰ ਹੁੰਦਾ ਹੀ ਹੈ, ਇਹ ਤਾਂ ਪਹਿਲੇ ਦਿਨ ਤੋਂ ਹੀ ਕਰਦੀਆਂ ਨੇ। ਇਸ ਕਾਰਜਾਂ ਦੇ ਵਿੱਚ ਜਿਹੜੇ ਘਰੇਲੂ ਕਾਰਜ ਨੇ ਉਹ ਸਾਰੇ ਕਰਨੇ ਪੈਂਦੇ ਨੇ। ਮਾਵਾਂ ਧੀਆਂ ਨੂੰ ਸਿਖਾਉਂਦੀਆਂ ਨੇ, ਪਰ ਪੁੱਤਾਂ ਨੂੰ ਮਾਵਾਂ ਕਦੇ ਵੀ ਕੋਈ ਕਾਰਜ ਨਹੀਂ ਸਿਖਾਉਂਦੀਆਂ। ਸਾਨੂੰ ਆਦਤ ਨਹੀਂ, ਸਾਡੇ ਇੰਡੀਆ ਨੇ ਆਦਤ ਹੀ ਨਹੀਂ ਪਾਈ ਆਪਣੇ ਧੀਆਂ ਪੁੱਤਾਂ ਨੂੰ ਇਹ ਇੱਕ ਬਰੋਬਰ ਸਮਝਣ ਦੀ ਕਿ ਅਸੀਂ ਪੁੱਤ ਨੂੰ ਵੀ ਓਨਾ ਹੀ ਕੰਮ ਸਿਖਾਉਣਾ ਨੇ, ਰਸੋਈ ਦਾ ਕੰਮ ਵੀ ਆਉਣਾ ਚਾਹੀਦਾ। ਜਦੋਂ ਚਲੇ ਜਾਂਦੇ ਹਾਂ ਅਸੀਂ ਵਿਦੇਸ਼ਾਂ ਦੇ ਵਿੱਚ, ਫਿਰ ਅਸੀਂ ਟੋਟਲੀ ਕੰਮ ਕਰਦੇ ਹਾਂ, ਫਿਰ ਅਸੀਂ ਸਾਰੇ ਕਾਰਜ ਕਰਦੇ ਹਾਂ। ਇੱਧਰ ਉਲਟ ਹੋ ਜਾਂਦਾ, ਮੁੰਡੇ ਕਰਨ ਲੱਗ ਜਾਂਦੇ ਨੇ। ਜਿਹੜੀਆਂ ਧੀਆਂ ਨੂੰ ਤੁਸੀਂ ਕਦੇ ਆਪਣੇ ਬੱਸ ਸਟੈਂਡ ਤੱਕ ਵੀ ਨਹੀਂ ਜਾਣ ਦਿੱਤਾ ਕੱਲੀਆਂ ਨੂੰ, ਕਦੇ ਤੁਸੀਂ ਸ਼ਹਿਰ ਘੁੰਮਣ ਨਹੀਂ ਦਿੱਤਾ ਕੱਲੀਆਂ ਨੂੰ, ਉਹਨਾਂ ਨੂੰ ਬਾਅਦ ਚ ਤੁਸੀਂ ਕੈਨੇਡਾ ਅਮਰੀਕਾ ਵਰਗੇ ਮੁਲਕ 'ਚ ਛੱਡ ਦਿੰਦੇ ਹੋ ਕੱਲੀਆਂ ਨੂੰ। ਸੋ ਇਹ ਜਿਹੜੀ ਕੰਬੀਨੇਸ਼ਨ ਜਿੰਨੀ ਵੀ ਗਲਤ ਹੋ ਰਹੀ ਆ ਕਿ ਧੀਆਂ ਪੁੱਤਾਂ ਨੂੰ ਬਰੋਬਰ ਦੀ, ਉਹਨਾਂ ਨੂੰ ਕੰਮ ਕਰਨ ਦੀ ਵੀ ਆਦਤ ਪਾਉਣੀ, ਉਹਨਾਂ ਨੂੰ ਕਾਰਜ ਵਾਸਤੇ ਵੀ ਲਾਉਣਾ, ਤੇ ਨਾਲ ਨਾਲ ਧੀਆਂ ਨੂੰ ਵੀ ਇੰਨੀ ਕੁ ਆਜ਼ਾਦੀ ਹੋਣੀ ਚਾਹੀਦੀ ਆ ਕਿ ਉਹ ਮਾੜਾ ਮੋਟਾ ਆਪ ਕੋਈ ਚੀਜ਼ ਲੈ ਆਵੇ। ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੇ ਕੋਈ ਧੀ ਚਲੇਗੀ, ਕੁੜੀ ਚਲੇਗੀ, ਮਾਂ ਚਲੇਗੀ, ਕਿਸੇ ਦੀ ਘਰ ਵਾਲੀ ਚਲੇਗੀ, ਉਹ ਵਾਪਸ ਨਹੀਂ ਆਉਣਾ ਚਾਹੁੰਦੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਪੰਜਾਬ ਨੂੰ ਪਿਆਰ ਕਰਦੇ ਹੋ, ਤੁਸੀਂ ਵਾਪਸ ਮੁੜ ਕੇ ਕਮਾਈਆਂ ਲੱਖਾਂ ਰੁਪਇਆ ਲੈ ਕੇ ਘਰੇ ਆਉਣਾ ਚਾਹੁੰਦੇ ਹੋ, ਪਰ ਉਹ ਤੁਹਾਡੇ ਪਿੱਛੇ ਜਿਹੜੀ ਲੱਗੀ ਆ, ਤੁਹਾਡੇ ਨਾਲ ਵਿਆਹੀ ਗਈ ਜਾਂ ਕੁੜੀ ਆ ਕੁਆਰੀ ਤੋਰਤੀ, ਉਹ ਕਹਿੰਦੀ ਮੈਂ ਮੁੜ ਕੇ ਇੰਡੀਆ 'ਚ ਨਹੀਂ ਆ ਕੇ ਰਹਿਣਾ। ਕਿਉਂ ਨਹੀਂ ਰਹਿੰਦੀ?
ਕਿਉਂ? ਕਿਉਂਕਿ ਆਉਂਦੀ ਸਾਰੇ ਉਹਦੇ ਉੱਤੇ ਸਵਾਲ ਫੇਰ ਉਹੀ ਉੱਠਣਗੇ। ਉੱਥੇ ਉਹ ਸ਼ਾਪਿੰਗ ਵੀ ਆਪ ਕਰ ਰਹੀ ਆ, ਨੌਕਰੀਆਂ ਤੇ ਵੀ ਜਾ ਰਹੀ ਆ, ਕਿਤੇ ਵੀ ਜਾ ਸਕਦੀ ਆ, ਕਿਤੇ ਵੀ ਆ ਸਕਦੀ ਆ। ਪਰ ਜਦੋਂ ਹੀ ਉਹੀ ਕੈਨੇਡਾ 'ਚ ਵੱਸਦੀ ਕੁੜੀ ਜਿੱਦਣ ਇੰਡੀਆ 'ਚ ਆ ਕੇ ਵੱਸ ਗਈ, ਉਹਦੀ ਸਕੂਟਰੀ ਚੱਕਣ ਤੇ ਵੀ ਪੁੱਛਣਗੇ, ਕਿੱਧਰ ਨੂੰ ਚੱਲੀ ਆ, ਕਿਉਂ ਚੱਲੀ ਆ, ਹੈ ਤੇਰੇ ਕਿਹੜੇ, ਕੋਈ ਕਹਿ ਦੂ ਵੀ ਮੈਂ ਫਰੈਂਡ ਨੂੰ ਮਿਲਣ ਚੱਲੀ ਆ? ਅਲੱਗ ਆ, ਤੇਰੀਆਂ ਕੁੜੀਆਂ ਦੇ ਕਿਹੜੇ ਫਰੈਂਡ ਹੁੰਦੇ ਨੇ? ਉਸੇ ਦਿਨ ਸਾਰਾ ਕੁਝ ਬੰਦ। ਜੇ ਇਹੀ ਕੈਨੇਡਾ 'ਚ ਦੀ ਉਹ ਫਰੈਂਡਾਂ ਨੂੰ ਵੀ ਬੈਠ ਰਾਤਾਂ ਨੂੰ ਪਾਰਟੀਆਂ ਵੀ ਕਰ ਰਹੀ ਆ, ਉਹਦੇ ਮੁੰਡੇ ਫਰੈਂਡ ਵੀ ਹੈਗੇ ਨੇ, ਉਹ ਸਾਰੇ ਹੈਗੇ ਨੇ। ਮਤਲਬ ਐਡੀ ਸੋਚ ਦਾ ਅੰਤਰ ਪੈ ਜਾਂਦਾ। ਆਪਾਂ ਇਸ ਚੀਜ਼ ਨੂੰ ਸਮਝਣਾ। ਤੁਸੀਂ ਨੌਕਰੀਆਂ 'ਚ ਜਾਣਾ, ਆਉਣ ਵਾਲੇ ਸਮਿਆਂ ਦੇ ਵਿੱਚ ਤੁਸੀਂ ਅਫਸਰ ਲੱਗਣਾ, ਤੁਸੀਂ ਇਹ ਗਰੰਟੀ ਆ, ਇਹ ਤੈਅ ਆ ਕਿ ਤੁਹਾਡੇ ਵਿੱਚੋਂ 99% ਜੌਬ ਵਾਲੇ ਹੈਗੇ ਹੋ ਜਿਹੜੇ ਲੱਗਣਗੇ ਵੀ। ਇਹ ਗਰੰਟੀ ਆ ਕਿ ਤੁਹਾਡੇ ਚੋਂ 99% ਜੌਬ ਤੇ ਹੋਣਗੇ ਤੇ ਤੁਸੀਂ ਸਮਾਜ ਨੂੰ ਬਦਲਣਾ। ਅੱਜ ਸਾਡੇ ਵਿੱਚ ਆਹ ਵਿਅਕਤੀ ਨੂੰ ਬੁਲਾਉਣ ਦਾ ਇੱਕੋ ਇੱਕ ਮਕਸਦ ਸੀ, ਇੱਕੋ ਇੱਕ ਸ਼ਖਸੀਅਤ ਨੂੰ ਅਸੀਂ ਇੱਥੇ ਇੰਟਰੋਡਿਊਸ ਕਰਾ ਰਹੇ ਹਾਂ ਤੁਹਾਡੇ ਨਾਲ ਮੂਹਰੇ। ਇਹ ਬਿਕਰਮਜੀਤ ਸਿੰਘ ਰੰਧਾਵਾ ਜੀ ਨੇ, ਇੱਕ ਵਾਰੀ ਤਾੜੀ ਮਾਰ ਦਿਓ। ਤੁਸੀਂ ਜਾਣਦੇ ਹੋ ਬਿਕਰਮਜੀਤ ਸਿੰਘ ਰੰਧਾਵਾ ਬਾਰੇ? ਅੱਜ ਜ਼ਰੂਰ ਗੂਗਲ ਤੇ ਸਰਚ ਕਰਨੀ ਆ, ਕਿਉਂਕਿ ਮੈਂ ਇੱਕ ਅੱਧੇ ਮਿੰਟ ਦੇ ਵਿੱਚ ਕੀ ਸਮਝਾ ਦੂੰ ਤੁਹਾਨੂੰ। ਤੁਸੀਂ ਗੂਗਲ ਤੇ ਸਰਚ ਕਰਿਓ ਕਿ ਬਿਕਰਮਜੀਤ ਸਿੰਘ ਰੰਧਾਵਾ ਕੌਣ ਨੇ। ਔਰ ਸਾਡੇ ਰੋਲ ਮਾਡਲ ਨੇ, ਰੋਲ ਮਾਡਲ ਸਾਡੇ ਨਵੇਂ ਸਮਾਜ ਦੇ। ਤੁਸੀਂ ਕਿਹੜੀ ਖੇਤੀ ਨੂੰ ਪਸੰਦ ਕਰਦੇ ਹੋ? ਜਿਹੜੀ ਇਸ ਟਾਈਮ ਚੱਲ ਰਹੀ ਆ, ਜੋ ਆਪਣੇ ਪੰਜਾਬ 'ਚ ਹੁਣ ਤੱਕ ਖੇਤੀ ਚੱਲਦੀ ਆ, ਇਹਨੂੰ ਪਸੰਦ ਕਰਦੇ ਹੋ ਜਾਂ ਬਿਨਾਂ ਦਵਾਈਆਂ ਸਪਰੇਹਾਂ, ਬਿਨਾਂ ਖਾਦਾਂ ਤੋਂ ਪਸੰਦ ਕਰਦੇ ਹੋ? ਕਿਹੜੀ ਪਸੰਦ ਕਰਦੇ ਹੋ? ਬਿਨਾਂ ਦਵਾਈਆਂ, ਬਿਨਾਂ ਖਾਦਾਂ ਤੋਂ। ਅਸੀਂ ਚਾਹੁੰਦੇ ਆ ਕਿ ਅਸੀਂ ਵੀ ਤੰਦਰੁਸਤ ਰਹੀਏ, ਸਾਡੇ ਧੀ ਪੁੱਤ ਵੀ ਤੰਦਰੁਸਤ ਰਹਿਣ। ਕੀ ਇਹ ਪੋਸੀਬਲ ਹੈ? ਹੈ? ਹੈਗਾ ਨਾ? ਪਰ ਅਸੀਂ ਕਦੇ ਨਹੀਂ ਉਧਰ ਨੂੰ ਤੁਰਾਂਗੇ। ਪਰ ਬਿਕਰਮਜੀਤ ਸਿੰਘ ਰੰਧਾਵਾ ਸਾਡੇ ਵਿੱਚ ਉਹ ਸ਼ਖਸੀਅਤ ਖੜੇ ਨੇ ਜਿਨ੍ਹਾਂ ਨੇ ਪੂਰੇ ਇੰਡੀਆ ਦੇ ਵਿੱਚ ਇਸ ਟਾਈਮ ਹਜ਼ਾਰਾਂ ਏਕੜ ਦੇ ਵਿੱਚ ਆਰਗੈਨਿਕ ਖੇਤੀ ਸ਼ੁਰੂ ਕਰਤੀ ਔਰ ਹਜ਼ਾਰਾਂ ਏਕੜ ਦੇ ਵਿੱਚ ਬਾਗਬਾਨੀ ਲਾਤੀ। ਕੀ ਬਾਗਬਾਨੀ, ਜਿਹੜੇ ਬੂਟੇ ਅੱਜ ਲਾਏ ਨੇ, ਅੱਜ ਤੋਂ ਤੁਸੀਂ 10 ਸਾਲਾਂ ਬਾਅਦ ਜਦੋਂ ਦੇਖੇਂਗੇ ਨਾ, ਤਾਂ ਪੰਜਾਬ ਤੁਹਾਨੂੰ ਪਹਿਲਾਂ ਵਾਂਗੂ ਹਰਿਆ ਭਰਿਆ ਦਿਖੂਗਾ, ਕਿਉਂਕਿ ਪਿੰਡੋਂ ਪਿੰਡ ਬਾਗ ਏ ਬਾਗ ਲਾਤੇ ਬਾਈ ਜੀ ਨੇ। ਪਿੰਡਾਂ ਦੇ ਪਿੰਡ, ਕਿੱਲਿਆਂ ਦੇ ਕਿੱਲੇ ਪਿੰਡਾਂ ਦੇ ਵਿੱਚ ਜਿਹੜੇ ਆਰਗੈਨਿਕ ਖੇਤੀ ਦੇ ਵਿੱਚ ਤਬਦੀਲ ਹੋ ਗਏ, ਕਿਉਂਕਿ ਆਰਗੈਨਿਕ ਖੇਤੀ ਇੱਕ ਸਾਲ 'ਚ ਨਹੀਂ ਸ਼ੁਰੂ ਹੁੰਦੀ, 3 ਤੋਂ 4 ਸਾਲ ਲੱਗਦੇ ਨੇ। ਔਰ ਅੱਜ ਇਹਨਾਂ ਦੀ ਟੀਮ ਆ ਜਿਹੜੀ ਪੂਰੇ ਇੰਡੀਆ ਭਾਰਤ ਦੇ ਵਿੱਚੋਂ ਐਡੀ ਕੁ ਵੱਡੀ ਸਟਰੋਂਗ ਟੀਮ ਹੋ ਗਈ, ਆਪਾਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਐਡੀ ਵੱਡੀ ਕਿਸੇ ਹੋਰ ਆਰਗੇਨਾਈਜੇਸ਼ਨ ਹੈ ਹੀ ਨਹੀਂ, ਇੰਨੇ ਬੰਦੇ ਜੁੜੇ ਹੋਏ ਕਿਸੇ ਹੋਰ ਆਰਗੇਨਾਈਜੇਸ਼ਨ ਨਾਲ ਹੈ ਹੀ ਨਹੀਂ ਜਿੰਨੇ ਬਿਕਰਮਜੀਤ ਸਿੰਘ ਜੀ ਉਹਨਾਂ ਦੇ ਨਾਲ ਜੁੜੇ ਹੋਏ ਨੇ।
ਜਨਰੇਸ਼ਨ ਫਾਰਮਿੰਗ ਇਹਨਾਂ ਦੀ ਕੰਪਨੀ ਆ। ਤੁਸੀਂ ਸਰਚ ਮਾਰਿਓ, ਇਹਨਾਂ ਬਾਰੇ ਪੜਤਾਲ ਕਰਿਓ। ਮੈਂ ਬੇਨਤੀ ਕਰਦਾ ਵਿਕਰਮ ਜੀ, ਆਪਾਂ ਦੋ ਸ਼ਬਦਾਂ ਦੇ ਨਾਲ ਜਿੰਨੇ ਵੀ ਤੁਸੀਂ ਜਮਾ ਸਮਾਂ ਲੈ ਸਕਦੇ ਹੋ, 5 ਮਿੰਟ, 10 ਮਿੰਟ, ਜਿੰਨੇ ਵੀ ਲੈਣੇ ਆ ਲਾਓ, ਤੇ ਇਹਨਾਂ ਨਾਲ ਆਪਾਂ ਜ਼ਰੂਰ ਡਿਸਕਸ਼ਨ ਕਰਨੀ ਆ ਕਿ ਆਪਣੇ ਭਵਿੱਖ ਦੇ ਵਿੱਚ ਜੇ ਤਾਂ ਨੌਕਰੀ ਮਿਲ ਗਈ ਤਾਂ ਵੀ ਬੈਸਟ ਹੋ, ਜੇ ਨੌਕਰੀ ਨਹੀਂ ਮਿਲੀ ਤਾਂ ਵੀ ਕਿਵੇਂ ਬੈਸਟ ਹੋ, ਉਹ ਜ਼ਰੂਰ ਦੱਸੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਬਾਏ ਪ੍ਰੋਫੈਸ਼ਨ MBA finance ਆ। ਮੈਂ 13 ਸਾਲ ਬੈਂਕ ਦੀ ਨੌਕਰੀ ਕੀਤੀ ਆ। 13 ਸਾਲ ਨੌਕਰੀ ਕਰਨ ਤੋਂ ਬਾਅਦ ਹੁਣ ਤੱਕ ਮੈਂ ਦੋ ਗਵਰਨਮੈਂਟ ਜੌਬ ਛੱਡ ਚੁੱਕਿਆ। ਤੁਸੀਂ ਗਵਰਨਮੈਂਟ ਜੌਬ ਲਈ ਫਾਈਟ ਕਰ ਰਹੇ ਹੋ, ਮੈਂ ਦੋ ਜੌਬਾਂ ਛੱਡ ਚੁੱਕਿਆ ਹੁਣ ਤੱਕ। ਉਹਦਾ ਕਾਰਨ ਕੀ ਸੀਗਾ? ਮੈਂ ਚਾਹੁੰਦਾ ਸੀਗਾ ਕੁਝ ਆਪਣਾ ਕਰਨਾ। ਆਪਣਾ ਆਪਾਂ ਕਦੋਂ ਕਰ ਸਕਦੇ ਹਾਂ? ਜਦੋਂ ਆਪਾਂ ਇੰਡੀਪੈਂਡੈਂਟ ਹੋਵਾਂਗੇ, ਤੁਹਾਨੂੰ ਪਤਾ ਹੋਊਗਾ ਵੀ ਤੁਸੀਂ ਕੀ ਕਰਨਾ। ਜਿਵੇਂ ਦੱਸਿਆ ਕੁਲਜੀਤ ਉਹਨਾਂ ਨੇ ਵੀ ਆਪਾਂ ਕਰਦੇ ਕੀ ਆ, ਅਸੀਂ ਕੀ ਕਰਦੇ ਹਾਂ? ਖੇਤੀ ਕਰਦੇ ਹਾਂ। ਖੇਤੀ ਕਰਦੇ ਹਾਂ ਤੇ ਖੇਤੀ ਕਰਾਉਂਦੇ ਹਾਂ, ਪਰ ਅਸੀਂ ਉਹਨੂੰ ਇੱਕ ਅਲੱਗ ਮਾਡਲ ਦੇ ਤਰੀਕੇ ਨਾਲ ਕਰਦੇ ਹਾਂ। ਅਸੀਂ ਆਰਗੈਨਿਕ ਤਰੀਕੇ ਨਾਲ ਕਰਦੇ ਹਾਂ। ਸਾਡੀ ਖੇਤੀ ਦੇ ਵਿੱਚ ਕੋਈ ਜ਼ਹਿਰਾਂ, ਕੋਈ ਸਪਰੇਹਾਂ ਨਹੀਂ ਵਰਤੀਆਂ ਜਾਂਦੀਆਂ। ਕਾਰਨ ਕੀ ਆ ਵੀ ਅੱਜ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਨੇ, ਉਹਦਾ ਮੇਨ ਕਾਰਨ ਆ ਵੀ ਓਵਰ ਪੈਸਟੀਸਾਈਡ, ਓਵਰ ਕੈਮੀਕਲ ਜਿੰਨਾ ਆਪਾਂ ਯੂਜ਼ ਕਰਦੇ ਹਾਂ। ਉਹਦੇ ਨਾਲ ਨਾਲ।